ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਜਿਹੜੀ ਹਾਜ਼ਰੀ ਹੈ ਜ਼ਰੂਰ ਲਵਾਇਓ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਵੀ ਜਿਹੜਾ ਅੰਮ੍ਰਿਤ ਵੇਲਾ ਵਾ ਉਹ ਕਿਵੇਂ ਸਾਂਭਿਆ ਜਾਵੇ। ਸੰਗਤ ਜੀ, ਅੰਮ੍ਰਿਤ ਵੇਲਾ ਜਿਹੜਾ ਸਾਂਭਣਾ, ਸਭ ਤੋਂ ਪਹਿਲਾਂ ਤੇ ਜਿਹੜਾ ਸਾਨੂੰ ਮੋਬਾਇਲ ਆ, ਮੋਬਾਇਲ ਨੌ, ਸਾਢੇ ਨੌ, ਦਸ ਵਜੇ ਤੱਕ ਵੱਧ ਤੋਂ ਵੱਧ ਵੇਖੋ। ਇਸ ਤੋਂ ਬਾਅਦ 'ਚ ਆਪਣਾ ਮੋਬਾਇਲ ਬੰਦ ਕਰ ਦਿਓ। ਜੇ ਕੋਈ ਤੁਸੀਂ ਕੋਈ ਕਾਰਜ ਕਰਦੇ ਪਏ ਜੋ ਤੇ ਦਸ ਵਜੇ ਤੱਕ ਆਪਣਾ ਕਾਰਜ ਕਰੋ, ਉਸ ਤੋਂ ਬਾਅਦ 'ਚ ਸੌਂ ਜਾਓ। ਜਿੰਨੇ ਟਾਈਮ ਨਾਲ ਤੁਸੀਂ ਸੌਂਗੇ ਨਾ, ਓਨੇ ਟਾਈਮ ਨਾਲ ਤੁਹਾਨੂੰ ਐਟੋਮੈਟਿਕ ਹੀ ਜਾਗ ਆਏਗੀ। ਉਸ ਤਰ੍ਹਾਂ ਇੱਕ ਡੇਢ ਵਜੇ ਨਾਲ ਤੁਸੀਂ ਵੇਖਿਓ, ਆਮ ਹੀ ਹਰੇਕ ਇਨਸਾਨ ਨਾਲ ਹੁੰਦਾ ਵਾ, ਹਰੇਕ ਬੰਦੇ ਨੂੰ ਮੇਰਾ ਜਿਹੜਾ ਸਾਹਿਬ ਹੈ ਨਾ, ਇੱਕ ਡੇਢ ਵਜੇ ਉਠਾ ਦਿੰਦਾ ਵਾ ਵੀ ਉੱਠ ਸਿੰਘਾ, ਬਾਬਾ ਜੀ ਦੇ ਨਾਲ ਬਾਬਾ ਜੀ ਦੀ ਗੋਦ ਦੇ ਵਿੱਚ ਬੈਠਣ ਦਾ ਟਾਈਮ ਆ ਗਿਆ ਵਾ, ਗੁਰੂ ਨਾਨਕ ਦੇਵ ਜੀ ਦੀ ਗੋਦ ਦੇ ਵਿੱਚ ਖੇਡਣ ਦਾ ਜਿਹੜਾ ਟਾਈਮ ਆ ਹੋ ਗਿਆ ਵਾ। ਪਰ ਸੰਗਤ ਜੀ, ਕਈ ਇਹੋ ਜਿਹੇ ਹੁੰਦੇ ਆ ਕਿ ਅਸੀਂ ਫਿਰ ਸੌਂ ਜਾਣਾ ਵਾ, ਫਿਰ ਸੌਂ ਜਾਣਾ, ਉਹਨਾਂ ਨੂੰ ਗੁਰੂ ਦੇ ਨਾਲ ਪਿਆਰ ਨਹੀਂ ਹੁੰਦਾ, ਉਹ ਗੁਰੂ ਨਾਲ ਪਿਆਰ ਨਹੀਂ ਕਰਦੇ ਜਿਹੜਾ ਫਿਰ ਸੌਂ ਜਾਂਦੇ ਆ, ਫਿਰ ਗੀਜ ਢਾਹ ਲੈਂਦੇ ਆ। ਸੰਗਤ ਜੀ, ਇੱਦਾਂ ਨਹੀਂ ਕਰਨਾ। ਤੁਸੀਂ ਉੱਠ ਕੇ ਇਸ਼ਨਾਨ ਕਰਕੇ ਸੁੱਚੇ ਵਸਤਰ ਪਾ ਕੇ ਬਾਬਾ ਜੀ ਦੇ ਸਰੂਪ ਦੇ ਅੱਗੇ ਚੌਂਕੜਾ ਲਾ ਕੇ ਬੈਠ ਜਾਣਾ ਅਤੇ ਆਪਣਾ ਨਿਤਨੇਮ ਜਿਹੜਾ ਵਾ ਉਹ ਚਾਲੂ ਕਰ ਦੇਣਾ। ਸੰਗਤ ਜੀ, ਢੀਠ ਨਹੀਂ ਹੋਣਾ, ਆਪਾਂ ਨਿਤਨੇਮ ਕਰਨਾ ਵਾ, ਆਪਾਂ ਆਪਣਾ ਨਿਤਨੇਮ ਜਿਹੜਾ ਵਾ ਉਹ ਟੁੱਟਣ ਨਹੀਂ ਦੇਣਾ। ਜਿੰਨਾ ਤੁਸੀਂ ਗੁਰੂ ਜੀ ਦੇ ਨਾਲ ਪਿਆਰ ਕਰੋਗੇ, ਜਿੰਨਾ ਤੁਸੀਂ ਬਾਣੀ ਦੇ ਨਾਲ ਪਿਆਰ ਕਰੋਗੇ, ਓਨਾ ਹੀ ਗੁਰੂ ਜੀ ਤੁਹਾਡੇ ਨਾਲ ਪਿਆਰ ਕਰਨਗੇ। ਕਿਉਂਕਿ ਸਾਡੇ ਵਾਸਤੇ ਜਿਹੜਾ ਨਿਤਨੇਮ ਆ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਨਿਤਨੇਮ ਆਪਾਂ ਕਰਨਾ ਹੀ ਕਰਨਾ, ਨਿਤਨੇਮ ਨਹੀਂ ਆਪਾਂ ਤੋੜਨਾ। ਸੰਗਤ ਜੀ, ਇੱਥੋਂ ਪਿਆਰ ਗੁਰੂ ਜੀ ਨੂੰ ਕਰਦੇ ਜੋ ਨਾ, ਜਿਹੜਾ ਜਿਹੜਾ ਇੱਥੋਂ ਗੁਰੂ ਜੀ ਨੂੰ ਪਿਆਰ ਕਰਦਾ ਵਾ, ਉਹ ਚਾਹੇ ਤਾਂ ਹੁਣੇ ਹੀ ਅੱਖਾਂ ਬੰਦ ਕਰਕੇ ਦੇਖ ਲਓ, ਤੁਹਾਨੂੰ ਇੰਝ ਮਹਿਸੂਸ ਹੋਏਗਾ ਵੀ ਜਿਵੇਂ ਗੁਰੂ ਜੀ ਨੇ ਤੁਹਾਡੇ ਮੋਢੇ ਉੱਤੇ ਹੱਥ ਰੱਖਿਆ ਹੋਵੇ, ਗੁਰੂ ਜੀ ਹਮੇਸ਼ਾ ਤੁਹਾਡੇ ਨਾਲ ਹੋਣ, ਇੱਦਾਂ ਮਹਿਸੂਸ ਹੋਏਗਾ। ਪਰ ਮਹਿਸੂਸ ਉਹਨਾਂ ਨੂੰ ਹੋਏਗਾ ਜਿਹੜੇ ਗੁਰੂ ਜੀ ਨੂੰ ਇੱਥੋਂ ਪਿਆਰ ਕਰਦੇ ਆ। ਸੰਗਤ ਜੀ, ਸ਼ਹੀਦ ਸਿੰਘ ਇਹ ਹਰੇਕ ਆਪਣੇ ਪਿਆਰੇ ਦੀ ਸੁਣਦੇ ਆ, ਹਰੇਕ ਆਪਣੇ ਪਿਆਰੇ ਦੀ ਸੁਣਦੇ ਆ। ਸੰਗਤ ਜੀ, ਦਾਸ ਦੇ ਨਾਲ ਕਈ ਇਹੋ ਜਿਹੀਆਂ ਘਟਨਾਵਾਂ ਹੋਈਆਂ ਵੀ ਜਿਸ ਤਰ੍ਹਾਂ ਗੁਰੂ ਜੀ ਨੇ ਕਹਿ ਦਿੰਦੇ ਨਾ, ਮੱਖਣ ਦੇ ਵਿੱਚੋਂ ਉਬਾਲ ਵਾਂਗੂ ਬਾਹਰ ਕੱਢਤਾ, ਇਸ ਤਰ੍ਹਾਂ ਮੇਰੇ ਗੁਰੂ ਜੀ ਨੇ ਤੱਤੀ ਜਿਹੜੀ ਵਾ ਵਾ ਉਹ ਨਹੀਂ ਲੱਗਣ ਦਿੱਤੀ। ਕੀ ਕਹਿੰਦੇ, ਤਾਤੀ ਵਾਵ ਨਾ ਲੱਗੇ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖੋਦੀਆ ਏਕਾਲ ਵਿਲਾਈ। ਰਹਾਉ। ਰਾਖ ਲਈਏ ਤਿਨ ਰਾਖਨ ਹਾਰ ਸਭ ਬਿਆਦ ਮਿਟਾਈ, ਕਹੂੰ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਗੁਰੂ ਜੀ ਹਮੇਸ਼ਾ ਤੁਹਾਡੇ ਨਾਲ ਸਹਾਈ ਹੁੰਦੇ ਆ, ਹਮੇਸ਼ਾ ਗੁਰੂ ਜੀ ਤੁਹਾਡੇ ਨਾਲ ਰਹਿੰਦੇ ਆ, ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ। ਜੇ ਆਪਾਂ ਗੁਰੂ ਜੀ ਨੂੰ ਇੱਥੋਂ ਪਿਆਰ ਕਰਦੇ ਹਾਂ, ਗੁਰੂ ਜੀ ਨੂੰ ਆਪਾਂ ਦਿਲ ਤੋਂ ਪਿਆਰ ਕਰਨਾ ਵਾ, ਤੇ ਗੁਰੂ ਜੀ ਹਮੇਸ਼ਾ ਤੁਹਾਡੇ ਨਾਲ ਰਹਿਣਗੇ। ਨਿਤਨੇਮ ਜਿਹੜਾ ਉਹ ਨਹੀਂ ਆਪਣਾ ਟੁੱਟਣ ਦੇਣਾ। ਰਹਿਰਾਸ ਸਾਹਿਬ ਉਹ ਆਪਾਂ ਕਰਨੀ ਆ, ਸੋਲਾਂ ਸਾਹਿਬ ਪੜ੍ਹ ਕੇ ਅਰਦਾਸ ਬਾਣੀ ਕਰਕੇ ਤੇ ਫਿਰ ਰਾਤ ਨੂੰ ਆਪਾਂ ਟਾਈਮ ਦੇ ਨਾਲ ਸੌਂ ਜਾਣਾ। ਉਸੇ ਰੂਟੀਨ ਦੇ ਵਿੱਚ ਸਵੇਰੇ ਆਪਾਂ ਫੇਰ ਉੱਠਣਾ ਅਤੇ ਆਪਣੇ ਗੁਰੂ ਜੀ ਨਾਲ ਜੁੜ ਜਾਣਾ। ਜਿੰਨਾ ਤੁਸੀਂ ਗੁਰੂ ਜੀ ਦੇ ਨਾਲ ਜੁੜੋਗੇ, ਓਨਾ ਹੀ ਗੁਰੂ ਜੀ ਤੁਹਾਨੂੰ ਪਿਆਰ ਕਰਨਗੇ। ਸੰਗਤ ਜੀ, ਅੰਮ੍ਰਿਤ ਵੇਲਾ ਆਪਣਾ ਜਿਹੜਾ ਉਹ ਜ਼ਰੂਰ ਸਾਂਭੋ। ਬਸ ਅੰਮ੍ਰਿਤ ਵੇਲਾ ਹੀ ਆਪਾਂ ਜ਼ਿਆਦਾ ਕਰਕੇ ਸਾਂਭਣਾ ਵਾ। ਜੇ ਅੰਮ੍ਰਿਤ ਵੇਲਾ ਤੁਸੀਂ ਸਾਂਭ ਲਓਗੇ ਤੇ ਜਿਹੜਾ ਮੇਰਾ ਗੁਰੂ ਆ ਉਹ ਤੁਹਾਡੇ ਨਾਲ ਖੜ੍ਹਾ ਹੋਏਗਾ, ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦੇਵੇਗਾ। ਕਦੀ ਵੀ ਅੱਖਾਂ ਬੰਦ ਕਰਕੇ ਵੇਖ ਲਿਓ, ਤੁਹਾਡੇ ਨਾਲ ਬਾਬਾ ਜੀ ਖੜ੍ਹੇ ਹੋਣਗੇ। ਤੁਸੀਂ ਕਿਤੇ ਵੀ ਮਾੜੇ ਚੰਗੀ ਜਗ੍ਹਾ 'ਤੇ ਜਾਂਦੇ ਹੋ ਤੇ ਘਰੋਂ ਕਹਿ ਕੇ ਤੁਰਿਆ ਕਰੋ ਕਿ ਬਾਬਾ ਜੀ ਸਾਡੇ ਨਾਲ ਚੱਲੋ, ਸਾਡੇ ਨਾਲ ਜਿਹੜੇ ਕਾਰਜ ਆ ਹੋਣ ਵਾਲੇ ਬਾਬਾ ਜੀ ਤੁਸੀਂ ਕਰਨੇ ਆ, ਬਾਬਾ ਜੀ ਤੁਸੀਂ ਆਪਣੇ ਹੱਥਾਂ ਨਾਲ ਕਾਰਜ ਕਰਨੇ ਆ, ਬਾਬਾ ਜੀ ਉਹ ਆਪਣੇ ਹੱਥਾਂ ਨਾਲ ਤੁਹਾਡੇ ਕਾਰਜ ਕਰਦੇ ਆ। ਇਹ ਤੁਸੀਂ ਵੇਖਣਾ ਵਾ, ਬਾਬਾ ਜੀ ਤੁਹਾਡੇ ਨਾਲ ਪਿਆਰ ਕਰਦੇ ਆ। ਤੁਸੀਂ ਉਹ ਚੈੱਕ ਕਰਕੇ ਵੇਖਿਓ, ਕਰਨਗੇ ਪਿਆਰ ਤੁਹਾਡੇ ਨਾਲ। ਬਸ ਇਹੋ ਹੀ ਆ ਕਿ ਅੰਮ੍ਰਿਤ ਵੇਲਾ ਸਾਂਭੋ, ਗੁਰੂ ਦੇ ਨਾਲ ਜੁੜੋ। ਬਸ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।